ਦੇਖੋ, ਡਰੇਨ ਦਾ ਕੰਮ ਕਰ ਰਹੇ ਆ ਤੇ ਬਹੁਤ ਗਰਮੀ ਆ ਵੀ ਨਹਿਰ ਆ, ਨਹਿਰ ਦੇ ਵਿੱਚ ਮਸ਼ੀਨ ਤਾਰੀ ਆ। ਤੁਸੀਂ ਵੇਖ ਸਕਦੇ ਹੋ, ਮੈਂ Jagga Jugraj excavator operator. ਦੂਜੇ ਕਾ ਪਾਸੇ ਕੈਮਰਾ ਕਰਕੇ ਤੁਹਾਨੂੰ ਵਿਖਾ ਦਿੰਦੇ ਆ। ਵੇਖੋ ਪਾਣੀ ਕਿੰਨਾ ਵਾ ਤੇ ਕਿੰਨੀ ਬੂਟੀ ਆ ਜਿਹੜੀ ਬਾਹਰ ਕੱਢਣ ਦੇ ਆ, ਉਹ ਬੂਟੀ ਤੁਸੀਂ ਵੇਖ ਸਕਦੇ ਹੋ ਇੱਧਰ ਵੀ ਕਿਨਾਰੇ ਤੇ। ਸੋ ਮੈਂ ਇੱਥੇ ਚਲਾ ਰਿਹਾ ਵਾਂ ਅੱਜ ਦੋ ਹਜ਼ਾਰ ਪੰਜੀ, ਤੇਰਾਂ ਸਾਲ ਤੇ ਆਪਾਂ ਨੂੰ ਹੋ ਗਏ ਆਪਰੇਟਰੀ ਕਰਦੇ ਨੂੰ। ਤੁਸੀਂ ਵੇਖ ਸਕਦੇ ਹੋ, ਮਸ਼ੀਨਾਂ ਚਲਾਉਣੀਆਂ ਐਕਸਾਵੀਟਰ ਕਿਹੜੀਆਂ ਸੌਖੀਆਂ ਨੇ, ਗਰਮੀ ਬੜੀ ਪੈਂਦੀ ਆ। ਬਾਕੀ ਚਲੋ ਮਿਹਨਤ ਕਰ ਰਹੇ ਆ ਆਪਣੀ। ਪਿੱਛੇ ਵੀ ਤੁਸੀਂ ਵੇਖ ਸਕਦੇ ਹੋ। ਇਹ ਲੋਕਲ ਹੀ ਆ ਪੰਜਾਬ 'ਚ, ਅਜਨਾਲੇ ਮਸ਼ੀਨ ਆ, ਅਜਨਾਲੇ ਤੋਂ ਅੱਗੇ ਆ ਕੁਕੜਾਂ ਵਾਲਾ, ਉੱਥੇ ਮਸ਼ੀਨ ਆ। ਸੋ ਡਰੇਨ ਦੀ ਸਫਾਈ ਕਰ ਰਹੇ ਆ, ਜਿਹਨੇ ਨਹੀਂ ਕੰਮ ਕੀਤਾ ਉਹ ਵੇਖ ਸਕਦੇ ਹੋ ਤੁਸੀਂ। ਉੱਤੇ ਉੱਤੇ ਬੋਟੀ ਸਾਫ਼ ਕਰਨੀ ਪੈਂਦੀ, ਫਿਰ ਬਾਹਰ ਸੁੱਟਣੀ ਪੈਂਦੀ ਆ। ਵੇਖ ਸਕਦੇ ਹੋ ਤੁਸੀਂ ਕਿੰਨਾ ਪਾਣੀ ਆ, ਚੈਨਾਂ ਸਾਰੀਆਂ ਡੁੱਬੀਆਂ ਪਈਆਂ ਨੇ ਟੋਟਲ। ਆਹ ਵੇਖੋ ਉੱਤੇ ਆ, ਮਤਲਬ ਆਹ ਉੱਤੇ ਆ। ਉਹਦੀ ਜਿੰਦ ਨੂੰ ਵੀ।